ਇਹ ਕੀ ਹਾਲਾਤ ਕਿਵੇਂ ਬਣੇ ਨੇ ਇਹ?
ਬਹੁਤ ਭਾਜੀ, ਜਦੋਂ ਪਾਣੀ ਆਇਆ ਸਾਨੂੰ ਤਾਂ ਪਤਾ ਨਹੀਂ ਚੱਲਿਆ ਕਿਹੜੇ ਮੌਕੇ ਪਾਣੀ ਆ ਗਿਆ। ਪਾਣੀ ਸਾਡੇ ਇੰਨਾ ਨਾ ਆ ਗਿਆ ਤੇ ਕੰਧਾਂ ਸਾਰੀਆਂ ਵਹਿ ਗਈਆਂ ਤੇ ਸਾਨੂੰ ਮਤਲਬ ਵੀ ਰੋਟੀ ਪਾਣੀ ਬਣਾਉਣ ਦੀ ਵੀ ਬਹੁਤ ਆਵਾਜਾਈ ਆ ਗਈ, ਬਹੁਤ ਪਰੇਸ਼ਾਨੀ ਹੋ ਗਈ ਸਾਨੂੰ। ਇੱਥੇ ਬੈਠੇ ਤੇ ਰੋਟੀ ਖਾਣ ਦੇ ਸੀ, ਪਤਾ ਨਹੀਂ ਲੱਗਾ ਕਿਹੜੇ ਮੌਕੇ ਪਾਣੀ ਆ ਗਿਆ।
ਫਿਰ ਜਦੋਂ ਇਹ ਕੰਧ ਡਿੱਗੀ ਹੈ, ਇਹ ਬਰਸਾਤਾਂ ਕਰਕੇ ਡਿੱਗੀ ਹੈ ਕਿ ਪਾਣੀ ਜਦੋਂ ਸੈਲਾਬ ਕਰਕੇ?
ਨਹੀਂ ਨਹੀਂ, ਪਾਣੀ ਕਾਰਨ। ਨਹੀਂ ਨਹੀਂ, ਪਾਣੀ ਕਾਰਨ ਆਇਆ, ਪਾਣੀ ਕਾਰਨ ਹੋਇਆ। ਬਹੁਤ ਪਰੇਸ਼ਾਨੀ ਹੋਣ ਡਈ ਸਾਨੂੰ ਰਹਿਣ ਵਾਸਤੇ। ਕਿਸੇ ਦੇ ਘਰ ਰਹੀਏ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਨੂੰਹ ਸੱਸ ਦੀ ਲੜਾਈ ਹੋ ਜਾਂਦੀ, ਕਹਿਣਾ ਇਹਨਾਂ ਦੇ ਕਾਰਨ ਘਰੇ ਵੀ ਹੁੰਦੀ ਆ।
ਕਿੰਨੇ ਕੁ ਚਿਰ? ਹਾਂ, ਬਿਲਕੁਲ ਬਾਹਰ। ਜਿਸ ਤਰੀਕੇ ਨਾਲ ਲਗਾਤਾਰ ਗੁਰਦਾਸਪੁਰ ਦੇ ਏਰੀਆ ਵਿੱਚ ਮੌਜੂਦ ਹਾਂ ਤਾਂ ਉੱਥੇ ਇੱਕ ਘਰ ਦੇ ਵਿੱਚ ਪਹੁੰਚੇ ਹਾਂ ਜਿੱਥੇ ਤੁਸੀਂ ਦੇਖੋ ਵੀ ਇੱਕ ਬਾਦਰਾ ਬਣਾਇਆ ਹੋਇਆ ਸੀਗਾ, ਉਹ ਵੀ ਡਿੱਗ ਚੁੱਕਿਆ ਹੈ ਤੇ ਅੱਗੇ ਬਾਲਿਆਂ ਵਾਲੀ ਛੱਤ ਸੀ ਤਾਂ ਉਸ ਦੇ ਵਿੱਚ ਵੀ ਜਿਹੜਾ ਕੀ ਹੈ ਪਾੜ ਪੈ ਚੁੱਕਿਆ ਹੈ ਤੇ ਡਿੱਗ ਚੁੱਕੀ ਹੈ। ਤਾਂ ਭੈਣ ਸਾਡੇ ਨਾਲ ਵੀ ਉੱਧਰ। ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਭੈਣੇ, ਕਿਹੜਾ ਪਿੰਡ ਹੈ ਜੀ ਇਹ?
ਇਹ ਪਿੰਡ ਝਬਕਰਾ ਜੀ। ਹਾਂਜੀ।
ਤੇ ਇਹ ਕੀ ਹਾਲਾਤ ਕਿਵੇਂ ਬਣੇ ਨੇ ਇਹ?
ਬਹੁਤ ਭਾਜੀ, ਜਦੋਂ ਪਾਣੀ ਆਇਆ ਸਾਨੂੰ ਤਾਂ ਪਤਾ ਨਹੀਂ ਚੱਲਿਆ ਕਿਹੜੇ ਮੌਕੇ ਪਾਣੀ ਆ ਗਿਆ। ਪਾਣੀ ਸਾਡੇ ਇੰਨਾ ਨਾ ਆ ਗਿਆ ਤੇ ਕੰਧਾਂ ਸਾਰੀਆਂ ਵਹਿ ਗਈਆਂ ਤੇ ਸਾਨੂੰ ਮਤਲਬ ਵੀ ਰੋਟੀ ਪਾਣੀ ਬਣਾਉਣ ਦੀ ਵੀ ਬਹੁਤ ਆਵਾਜਾਈ ਆ ਗਈ, ਬਹੁਤ ਪਰੇਸ਼ਾਨੀ ਹੋ ਗਈ ਸਾਨੂੰ।
ਵਾਹਿਗੁਰੂ।
ਹਾਂਜੀ।
ਤੇ ਫਿਰ ਜਦੋਂ ਇਹ ਵਿਪਤਾ ਵਾਪਰੀ ਹੈ ਵੀ ਜਿੱਦਾਂ ਜਿਹੜੀ ਬਾਲਿਆਂ ਦੀ ਛੱਤ ਆ ਉਹ ਡਿੱਗੀ ਹੈ, ਤਾਂ ਉਸ ਸਮੇਂ ਤੁਸੀਂ ਕਿੱਥੇ ਮੌਜੂਦ ਸੀਗੇ?
ਅਸੀਂ ਭਾਜੀ ਇੱਥੇ ਹੀ।
ਹੋਏ ਹੋਏ, ਤੇ ਨੁਕਸਾਨ ਤਾਂ ਨਹੀਂ ਹੋਇਆ?
ਤੇ ਪਰ ਨੁਕਸਾਨ ਉਹ ਮਾਈ ਦੀ ਸੱਟ ਤੇ ਗੋਡੇ ਤੇ ਸੱਟ ਲੱਗ ਗਈ,
ਹੂੰ
ਉਹਨਾਂ ਦੀ ਲੱਗੀ ਸੱਟ। ਤੇ ਇਹ ਘਰ ਦੇ ਵਿੱਚ ਅੱਠ ਜੀ ਆ, ਦੋ ਬੱਚੇ ਛੋਟੇ ਤੇ ਵੀ ਦੋ ਤਿੰਨ ਵੱਡੇ ਆ।
ਕਿੰਨੇ ਜੀ ਹੈ ਜੀ ਇਸ ਘਰ ਦੇ ਵਿੱਚ? ਅੱਠ ਜੀ। ਹੂੰ ਹੂੰ
ਹਾਂਜੀ, ਤੇ ਦੋ ਜੀ ਤੇ ਇੱਕ ਮਾਤਾ ਸਾਡੇ ਵਿੱਚ ਰਹਿੰਦੀ।
ਅੱਛਾ ਜੀ।
ਹਾਂਜੀ।
ਤੇ ਸਾਰੇ ਘਰੇ ਹੀ ਸੀਗੇ ਉਸ ਸਮੇਂ?
ਹਾਂਜੀ, ਇੱਥੇ ਬੈਠੇ ਤੇ ਰੋਟੀ ਖਾਣ ਦੇ ਸੀ, ਪਤਾ ਨਹੀਂ ਲੱਗਾ ਕਿਹੜੇ ਮੌਕੇ ਪਾਣੀ ਆ ਗਿਆ।
ਓਏ ਹੋਏ।
ਹਾਂਜੀ।
ਫਿਰ ਜਦੋਂ ਇਹ ਕੰਧ ਡਿੱਗੀ ਹੈ, ਇਹ ਬਰਸਾਤਾਂ ਕਰਕੇ ਡਿੱਗੀ ਹੈ ਕਿ ਪਾਣੀ ਜਦੋਂ ਸੈਲਾਬ ਕਰਕੇ?
ਨਹੀਂ ਨਹੀਂ, ਪਾਣੀ ਕਾਰਨ। ਨਹੀਂ ਨਹੀਂ, ਪਾਣੀ ਕਾਰਨ ਆਇਆ, ਪਾਣੀ ਕਾਰਨ ਹੋਇਆ।
ਹੂੰ ਤੇ ਹੁਣ ਕੀ ਲੱਗਦਾ ਵੀ ਫਿਰ ਖਰਚਾ ਹੋਊਗਾ ਵੀ ਜਿਹੜਾ ਇਹ ਮਕਾਨ ਜਦੋਂ ਇੱਕ ਵਿਅਕਤੀ ਬਣਾਉਂਦਾ?
ਖਰਚਾ ਹੁਣ ਦੇਖੋ ਹੁਣ ਵੀ ਸਾਰੇ ਬਹਿ ਗਏ ਦੇ ਆ, ਹੁਣ ਤੇ ਇਹ ਤੇ ਦੁਬਾਰਾ ਪੁੱਟ ਕੇ ਬਣਾਉਣੇ ਪੈਣਗੇ।
ਹੂੰ ਤੇ ਬਹਿ ਗਏ ਸਾਰੇ ਇੱਕ ਵਾਰੀ ਜ਼ਰੂਰ ਮੈਂ ਕਹੂੰਗਾ ਤਸਵੀਰਾਂ ਦਿਖਾਉਣ ਨੂੰ ਕਹੂੰਗਾ ਵੀ ਕਿਵੇਂ ਜਿਹੜਾ ਸਾਰਾ।
ਆ ਸਾਰੇ ਬਹਿ ਗਏ, ਦੇਖੋ ਨਾ। ਦੇਖੋ, ਅੰਦਰ ਵੜਨ ਤੋਂ ਖਤਰਾ ਆਣ ਡਿਆ, ਡਰ ਆਣ ਡਿਆ। ਬਹੁਤ ਪਰੇਸ਼ਾਨੀ ਹੋਣ ਡਈ ਸਾਨੂੰ ਰਹਿਣ ਵਾਸਤੇ। ਕਿਸੇ ਦੇ ਘਰ ਰਹੀਏ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਨੂੰਹ ਸੱਸ ਦੀ ਲੜਾਈ ਹੋ ਜਾਂਦੀ, ਕਹਿਣਾ ਇਹਨਾਂ ਦੇ ਕਾਰਨ ਘਰੇ ਵੀ ਹੁੰਦੀ ਆ।
ਕਿੰਨੇ ਕੁ ਚਿਰ? ਹਾਂ, ਬਿਲਕੁਲ ਬਾਹਰ।
ਬਹੁਤ ਪਰੇਸ਼ਾਨੀ ਸਾਨੂੰ ਹੋਣ ਡਈ ਹੈ ਤੇ ਜੇ ਤੇ ਚਲੋ ਮਾਲਕ ਦੀ ਕਿਰਪਾ ਤੇ ਕਿਤੇ ਘਰ।
ਹੁਣ ਰਹਿਣ ਸਹਿਣ ਕਿੱਥੇ ਹੋ ਰਿਹਾ ਵੀ?
ਦੇ ਘਰ ਹੀ ਤੁਹਾਨੂੰ ਮੈਂ ਕਹਿ, ਹਾਂਜੀ, ਗੁਆਂਢੀਆਂ ਦੇ ਘਰ ਰਹਿਣ ਡੇ।
ਗੁਆਂਢੀਆਂ ਦੇ ਰਹਿੰਦੇ।
ਸਾਡਾ ਕੱਪੜਾ ਲੀੜਾ ਸਾਰਾ ਵੇਖੋ ਕਿਸ ਤਰ੍ਹਾਂ ਪਏ ਦਾ, ਇਸ ਤਰ੍ਹਾਂ ਵੇਖੋ ਬੰਨ੍ਹ ਬੰਨ੍ਹ ਕੇ ਰੱਖੇ ਦਾ ਅਸੀਂ।
ਹੂੰ ਹੂੰ
ਤੇ
ਕਹਿੰਦੇ ਜਦੋਂ ਇੱਕ ਵਸਿਆ ਵਸਾਇਆ ਘਰ ਇੱਕ ਸਾਲ ਉੱਜੜ ਜਾਂਦਾ ਇਸ ਤਰ੍ਹਾਂ, ਤੇ ਮੁੜ ਲੀਕ ਤੇ ਆਉਣ ਨੂੰ ਕਿੰਨਾ ਕੁ ਸਮਾਂ ਲੱਗਦਾ?
ਉੱਜੜ ਜਾਂਦਾ। ਹਾਂਜੀ ਹਾਂਜੀ। ਬਹੁਤ ਸਮਾਂ ਲੱਗਦਾ ਹੈ ਭਾਜੀ, ਬਹੁਤ ਸਮਾਂ ਲੱਗਦਾ।
ਕਾਰੋਬਾਰ ਕੀ ਹੈ ਜੀ ਆਪਣਾ?
ਕਾਰੋਬਾਰ ਇਹੀ ਦਿਹਾੜੀ ਦਿਹੂੜੀ ਲਾਉਂਦੇ ਆ ਵਿਚਾਰੇ, ਕਿਸੇ ਮੌਕੇ ਮਿਲਦੀ। ਬਾੜ ਕਾਰਨ ਪਾਣੀ ਸਾਰੇ ਆਗਦਾ, ਦਿਹਾੜੀ ਵੀ ਹੈ ਨਹੀਂ ਕਿਤੇ ਵੀ ਹੁਣ ਵਿਹਲੇ, ਤੇ ਕਿਤੇ ਰਾਸ਼ਨ ਆ ਜਾਂਦਾ, ਕਿਤੇ ਮਿਲ ਜਾਂਦਾ ਤੇ ਬਣਾ ਲਈਦੀ।
ਹੂੰ ਹੂੰ, ਹੂੰ, ਹੂੰ। ਕਹਿੰਦੇ ਇਹ ਗਲੀਆਂ ਦੇ ਵਿੱਚ ਕੋਈ ਪਹੁੰਚਿਆ ਵੀ ਨਹੀਂ ਹੈਗਾ ਪਹਿਲਾਂ।
ਨਹੀਂ, ਨਹੀਂ ਆਇਆ ਕੋਈ।
ਤੇ ਅੱਜ ਬਾਬਾ ਜੀ ਆਏ ਨੇ, ਕਿੰਨੀ ਕੁ ਮਦਦ ਕਰਕੇ ਗਏ ਨੇ?
ਬਸ ਬਾਬਾ ਜੀ ਮਦਦ ਤੇ ਸਿਰਫ 10,000 ਕਰਕੇ ਗਏ ਆ। ਹਾਂਜੀ।
ਲੱਗਦਾ ਕੋਈ ਫਰਕ ਪਏਗਾ? ਕਹਿੰਦੇ ਤਿਣਕੇ ਦਾ ਡੁੱਬਦੇ ਨੂੰ ਤਿਣਕੇ ਦਾ ਸਹਾਰਾ ਹੁੰਦਾ ਵੀ ਜਿੱਥੇ ਪਹਿਲਾਂ ਕੋਈ ਇੱਥੇ ਪਹੁੰਚਿਆ ਵੀ ਨਹੀਂ ਤੇ।
ਫਰਕ ਦੇਖੋ ਭਾਜੀ, ਪਹਿਲਾਂ ਮੈਨੂੰ ਇਹ ਦੱਸੋ, ਚਲੋ ਬਾਬਾ ਜੀ ਨੇ ਜੋ ਉਹਦੇ ਕੋਲ ਸਰਿਆ ਅਸੀਂ ਧੰਨਵਾਦ ਕਰਕੇ ਲੈ ਲਿਆ, ਪਰ 10,000 ਨਾਲ ਘਰ ਥੋੜ੍ਹੀ ਬਣਦਾ, 10,000 ਨਾਲ ਘਰ ਨਹੀਂ ਬਣਦਾ। ਚਲੋ ਉਹਦੀ ਮਾਲਕ ਦੀ ਕਿਰਪਾ, ਜੋ ਸਾਨੂੰ ਦੇ ਕੇ ਗਿਆ ਅਸੀਂ ਖੁਸ਼ ਹੋ ਕੇ ਲੈ ਲਿਆ।
ਹੂੰ ਮਾਤਾ ਜੀ, ਕੀ ਕਹਿ ਰਹੇ ਹੋ ਤੁਸੀਂ?
ਹਾਂਜੀ।
ਬਹੁਤ ਮੁਸ਼ਕਲ ਹੈ ਜੀ।
ਬੜੀ ਮੁਸ਼ਕਲ ਹੋ
ਬੜੀ ਮੁਸ਼ਕਲ, ਘਰ ਵਾਲਾ ਮੇਰਾ ਮਰ ਗਿਆ। ਇਹ ਘਰ ਦੇ ਥੱਲੇ ਜੇ ਆ ਜਾਓ ਮਰਾ, ਨਿੱਕੇ ਨਿੱਕੇ ਬੱਚੇ ਆ, ਦਿਹਾੜੀਦਾਰ ਆ ਮੇਰਾ ਮੁੰਡਾ, ਜਿਹਦੇ ਵਿੱਚ ਮੈਂ ਰਹਿੰਦੀ। ਬਹੁਤ ਮੁਸ਼ਕਿਲ, ਕਿਸੇ ਦੇ ਘਰ ਸੌਣੇ ਦਾ ਨੁੱਕਰਾਂ ਟੁੱਕਰਾਂ, ਬੜੀ ਮੁਸ਼ਕਲ ਹੁੰਦੀ ਹੈ। ਜੇ ਸਾਡੇ ਕੋਲ ਹਿੰਮਤ ਪੈਂਦੀ ਤੇ ਇੰਨੇ ਚਿਰ ਤੇ ਅਸੀਂ ਪਾਉਂਦੇ ਨਹੀਂ। ਬੜੀ ਮੁਸ਼ਕਲ। ਤੁਹਾਡਾ ਧੰਨਵਾਦ ਆ, ਪ੍ਰਭੂ ਦਾ ਧੰਨਵਾਦ ਆ।
ਮਾਤਾ, ਕਿੰਨੇ ਸਮੇਂ ਤੋਂ ਇਸ ਮਕਾਨ ਦੇ ਵਿੱਚ ਰਹਿੰਦੇ ਹੋ? ਕਾਫੀ ਰੀਝਾਂ ਨਾਲ ਬਣਾਇਆ ਹੋਣਾ ਮਕਾਨ ਜਦੋਂ।
ਰੀਝਾਂ ਨਾਲ ਬਣਾਇਆ।
ਇਸੇ ਮਕਾਨ 'ਚ ਵਿਆਹ ਕੇ ਆਏ ਸੀ?
ਇਹਦੇ ਵਿੱਚ ਹੀ ਆਈ ਮੈਂ ਵਿਆਹੀ। ਲੋਕਾਂ ਨੇ ਇਹਦੇ ਨਹੀਂ ਸੁਣਿਆ, ਆਪਣਾ ਮਨ ਕਰਦਾ ਸੋਹਣਾ
ਹੁਣ ਉਹ ਚਾਵਾਂ ਨਾਲ ਬਣਾਇਆ ਮਕਾਨ ਜਿਹੜਾ ਇਦਾਂ ਢਹਿ ਢੇਰੀ ਹੋ
ਤੇਰਾ ਢਹਿ ਢੇਰੀ ਹੋ ਗਿਆ। ਇਹ ਬਹਿ ਗਈ ਦੀਆਂ, ਇੱਥੇ ਬੱਚੇ ਨਹੀਂ ਵੜਨ ਦਿੰਦੇ ਕੰਧਾਂ ਠਾਹ ਨੂੰ ਕਿਰੀ ਦੀਆਂ ਲਮਕੀ ਦੀਆਂ। ਡਰ ਲੱਗਦਾ, ਬਹੁਤ ਮੁਸ਼ਕਲ ਲੜ ਸਾਰੀ ਕੰਧਾਂ ਤੇ ਬਹੁਤ ਮੁਸ਼ਕਲ ਆ। ਤੁਹਾਡਾ ਧੰਨਵਾਦ ਆ ਪ੍ਰਭੂ ਦਾ, ਜੇ ਤੁਸੀਂ ਇੱਕ ਕਮਰਾ ਵੀ ਬਣਾ ਦਵੋ ਨਾ, ਤੁਹਾਡਾ ਧੰਨਵਾਦ ਆ ਬਹੁਤ। ਪ੍ਰਭੂ ਦਾ ਧੰਨਵਾਦ ਆ ਜੋ ਭਾਈ ਨੇ ਦਿੱਤਾ।
ਪਿੰਡ ਦੱਸ ਦਿਓ ਇੱਕ ਵਾਰੀ ਫਿਰ।
ਹਾਂਜੀ, ਚਵਕਰਾ ਜੀ।
ਤੇ ਜੇਕਰ ਕਿਸੇ ਨੇ ਤੁਹਾਡੀ ਮਦਦ ਕਰਨ ਆਉਣੀ ਹੋਵੇ ਜਾਂ ਕਿਸੇ ਨੇ ਕਰਨੀ ਹੋਵੇ ਤਾਂ ਕਿਹੜੇ
ਭਾਜੀ, ਪਰ ਚਲੋ ਸਾਨੂੰ ਸਾਰੇ ਨਹੀਂ ਤੇ ਕਿ ਉਹ ਦੋ ਹੀ ਕਮਰੇ ਪਿਛਲੇ ਬਣਾ ਦੇਣ ਸਾਨੂੰ, ਤੇ ਆਹ ਗਾੜੀਆਂ ਹੀ ਢਾਹ ਢੂਹ ਕੇ ਚੱਲ ਵਿਹੜਾ ਬਣਾ ਲਾਂਗੇ, ਤੇ ਫਿਰ ਰਹਿਣ ਦੀ ਤੇ ਹੋਈ ਜਾਏਗੀ ਨਾ ਸੰਭਾਵਨਾ ਮਾੜੀ।
ਤਾਂ ਇਹ ਹਾਲਾਤ ਨੇ ਇਸ ਸਮੇਂ ਜਿੱਥੇ ਲੈਂਟਰ ਜਿਹੜਾ ਬਹਿ ਗਿਆ ਸੀਗਾ ਤੇ ਇਹ ਦਰਾਰਾਂ ਕਿਸ ਤਰੀਕੇ ਨਾਲ, ਇਹ ਰਹਿਣ ਜੋਗਾ ਤਾਂ ਨਹੀਂ ਰਿਹਾ।
ਰਹਿਣ ਜੋਗਾ ਤਾਂ ਨਹੀਂ ਹੈ ਭਾਜੀ। ਹੁਣ ਇਹ ਕਿ ਪਿੱਛੇ ਸਰ ਰਹਿ ਸਕਦੇ ਕਮਰੇ, ਉਹ ਵੀ ਪਾ ਦੇਣ ਤੇ। ਪਿਛਲੇ ਕਮਰੇ ਵੀ ਇਸ ਤਰ੍ਹਾਂ ਦੇ ਸਾਰੇ ਉਹ ਡਿੱਗ ਚੁੱਕੇ ਨੇ। ਉਹ ਵੀ ਕੰਧਾਂ ਤੇ ਸਾਰੀਆਂ ਤਰੇਪੜੀਆਂ, ਸਾਰੀਆਂ ਕੰਧਾਂ ਦਰੇੜਾਂ ਆ ਚੁੱਕੀਆਂ ਨੇ। ਇਹਦੇ ਵਿੱਚ ਤਾਂ ਬਹੁਤ ਮੁਸ਼ਕਲ ਹੋ ਗਈ ਹੈ ਸਾਨੂੰ, ਤੇ ਰਾਤ ਡਰ ਆਂਦਾ ਹੈ, ਬੱਚੇ ਲੈ ਕੇ ਉੱਧਰ ਬੈਠੇ ਦੇ ਸੀ। ਤੇ ਉਹ ਤੁਹਾਨੂੰ ਦੇਖਿਆ ਸੀ ਤੇ ਫੇਰ ਅਸੀਂ ਵੀ ਮੈਂ ਵੇਖਿਆ ਤੇ ਮੈਂ ਕਿਹਾ ਚੱਲ ਭਾਜੀ ਉਹਨਾਂ ਨੂੰ ਬੁਲਾ ਕੇ ਲਿਆਉਂਦੀ ਹਾਂ ਸਰ।